ਖਾਸ ਕਰਕੇ ਮਾਵਾਂ ਭੈਣਾਂ ਜਰਾ ਕੁ ਧਿਆਨ ਦਿਓ, ਕਿਉਂਕਿ ਮੈਂ ਪਖੰਡੀਆਂ ਦੀ ਗੱਲ ਕਰਨ ਲੱਗੀ ਆ, ਕਿਸੇ ਸਤਪੁਰਸ਼ ਦੀ ਨਹੀਂ। ਆ ਜਿਹੜੇ ਧਾਗੇ ਤਵੀਤਾਂ ਕਰ ਕਰਕੇ ਦਿੰਦੇ ਨਾ ਸੰਗਤ ਨੂੰ, ਉਹਨਾਂ ਦੀ। ਜਿੰਨੇ ਵੱਧ ਪਖੰਡੀ ਬਾਬੇ ਪਾਲੇ ਆ ਨਾ, ਉਹ ਬੀਬੀਆਂ ਦੇ ਪਾਲੇ ਹੋਏ ਆ। ਐਤਵਾਰ ਨੂੰ ਬੱਚੇ ਭਾਵੇਂ ਚਾਹ ਨੂੰ ਤਰਸਦੇ ਰਹਿਣ ਤੇ ਬਾਬਿਆਂ ਦੇ ਐਡੇ ਐਡੇ ਢਿੱਡ ਵਧਾ ਦਿੱਤੇ ਸੀ। ਬਾਬੇ ਨਹੀਂ ਭੁੱਖੇ ਰਹਿਣੇ ਚਾਹੀਦੇ, ਬੱਚੇ ਭਾਵੇਂ ਚਾਹ ਨੂੰ ਤਰਸਦੇ ਰਹਿ ਜਾਣ ਐਤਵਾਰ ਵਾਲੇ ਦਿਨ। ਸਤੀਆਂ ਨੂੰ ਮੰਨਦੇ ਆ, ਸ਼ੇਖ ਫਤਿਆਂ ਨੂੰ ਮੰਨਦੇ ਆ, ਗੁਰੂ ਕੋਲੋਂ ਦੁੱਧ ਮੰਗਦੇ ਆ ਤੇ ਮੁੜ ਕੇ ਖੀਰ ਸ਼ੇਖ ਫਤਿਹ ਨੂੰ ਸਵਾਦ ਲੱਗਦੀ ਆ। ਜਿਹੜਾ ਗੁਰੂ ਦੁੱਧ ਦਿੰਦਾ, ਉਸ ਗੁਰੂ ਨੂੰ ਖੀਰ ਪ੍ਰਵਾਨ ਨਹੀਂ ਹੁੰਦੀ? ਫਿਰ ਕੀ ਜੀ, ਸਤੀਆਂ ਨੂੰ ਮੰਨਦੇ ਆ, ਸ਼ੇਖ ਫਤਿਆਂ ਨੂੰ ਮੰਨਦੇ ਆ, ਟੇਕੀਏ ਮੱਥਾ ਮੜ੍ਹੀਆਂ ਨੂੰ ਤੇ ਸ਼ਰਾਧਾਂ ਨੂੰ ਵੀ ਮੰਨਦੇ ਹਾਂ। ਜਿਉਂਦੇ ਜੀ ਸੱਸ ਸਹੁਰੇ ਨੂੰ ਪਾਣੀ ਦਾ ਘੁੱਟ ਨਾ ਪੁੱਛਿਆ ਹੋਵੇ, ਮਰ ਗਿਆਂ ਮਗਰੋਂ ਆਓ ਪੰਡਤ ਜੀ। ਕੋਈ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਆਵਾਜ਼ਾਂ ਮਾਰਦਾ, ਆਓ ਬਾਬਾ ਜੀ, ਛੋਲੇ ਪੂੜੀਆਂ ਦਾ ਲੰਗਰ ਵਾ। ਜਦੋਂ ਫਿਰ ਸ਼ਰਾਧ ਮੁੱਕਦੇ ਆ, ਫਿਰ ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹੀ ਹਵਨ ਕਰਾਇਆ ਏ। ਫਿਰ ਏਦਾਂ ਲੱਗਦਾ ਨਾ ਜਿਵੇਂ ਕੋਈ ਪਿੱਛੇ ਖੜਾ ਹੋਵੇ ਰਸੋਈ ਵਿੱਚ। ਫਿਰ ਐਂ ਲੱਗਦਾ ਜਦੋਂ ਸੌਂਨੇ ਆ ਵੀ ਕੋਈ ਸਿਰਹਾਣੇ ਆ ਕੇ ਖੜ ਗਿਆ। ਹੁਣ ਜਿਹੜੇ ਬਾਪੂ ਦਾ ਪੰਡਤਾਂ ਨੂੰ ਸਰਾਧ ਖਵਾਇਆ, ਉਹ ਬਾਪੂ ਪੁੱਛੂ ਨਾ, ਧੀਏ, ਆ 7-8 ਦਿਨ ਤੇ ਬੜੀ ਸੇਵਾ ਹੁੰਦੀ ਸੀ, ਕਦੇ ਛੋਲੇ ਪੂੜੀਆਂ, ਕਦੇ ਮਟਰ ਪਨੀਰ, ਹੁਣ ਪਾਣੀ ਦਾ ਘੁੱਟ ਵੀ ਨਹੀਂ। ਫਿਰ ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹਵਨ ਕਰਾਇਆ ਏ। ਅੱਜ ਨਾਨਕ ਜੀ ਤੇਰੇ ਸਿੱਖਾਂ ਨੇ ਸਿੱਖੀ ਨਾਲ ਦਗਾ ਮੇਰੇ ਹੱਥ 'ਚ ਇੱਕ
ਕਮਾਇਆ ਏ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਨਗਰ ਕਮਾਲਾ ਬੋਦਲਾ ਦਾ ਇੱਥੇ ਧੰਨ ਧੰਨ ਭਗਤ ਧੰਨਾ ਜੀ ਦਾ ਜਿਹੜਾ ਸਾਲਾਨਾ ਜਿਹੜਾ ਸਮਾਗਮ ਕੀਤਾ ਜਾ ਰਿਹਾ, ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਨਗਰ ਕਮਾਲਾ ਬੋਦਲਾ ਦੇ ਤਹਿਸੀਲ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਸੋ ਅੱਜ 13 ਤਰੀਕ ਦੀ ਜੇਕਰ ਗੱਲ ਕਰਦੇ ਹਾਂ ਤੇ ਇੱਥੇ ਵੱਡੇ ਪੱਧਰ ਤੇ ਜਿਹੜੇ ਦੀਵਾਨ ਲੱਗੇ ਆ ਔਰ ਦੀਵਾਨਾਂ ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਜਿਹੜੇ ਰਾਗੀ ਢਾਡੀ ਕਵੀਸ਼ਰਾਂ ਨੇ ਹਾਜ਼ਰੀ ਭਰੀ। ਸੋ ਮੇਰੇ ਜਿਹੜਾ ਮਗਰ ਤੁਸੀਂ ਦੇਖ ਸਕਦੇ ਹੋ, ਸਮੁੱਚੀ ਨਗਰ ਦੀ ਕਮੇਟੀ ਜਿਹੜੀ ਇੱਥੇ ਪ੍ਰਬੰਧਕ ਕਮੇਟੀ ਹੈਗੀ, ਸੇਵਾਦਾਰ ਹੈਗੇ। ਸੋ ਇੱਥੇ ਗੱਲਬਾਤ ਵੀ ਕਰਾਂਗੇ, ਕਿਉਂਕਿ ਲਗਾਤਾਰ ਜਿਹੜਾ 5 ਤਰੀਕ ਤੋਂ ਜੇਕਰ ਗੱਲ ਕਰਦੇ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲੀ ਔਰ 13 ਤਰੀਕ ਨੂੰ ਉਹਨਾਂ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਜਿਹੜਾ ਅੱਜ ਸਾਰਾ ਦਿਨ ਦੀਵਾਨ ਸਜਾਏ ਗਏ। ਸੋ ਆਪਾਂ ਗੱਲਬਾਤ ਇੱਥੇ ਕਰ ਲੈਂਦੇ ਹੈਗੇ ਆ। ਮੇਰੇ ਨਾਲ ਬਲਜੀਤ ਸਿੰਘ ਜੀ ਹੈਗੇ ਆ। ਬਲਜੀਤ ਸਿੰਘ ਜੀ, ਜਿਹੜਾ ਨਗਰ ਦੇ ਵਿੱਚ ਜਿਹੜਾ ਸਾਲਾਨਾ ਸਮਾਗਮ ਮਨਾਇਆ ਗਿਆ ਅੱਜ, ਜਿਹੜਾ ਇੱਥੇ ਦੀਵਾਨ ਸਜਾਇਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹਨ। 25 ਅਖੰਡ ਪਾਠ ਸਾਹਿਬ ਆਰੰਭ ਹੋਏ ਹਨ। 26ਵਾਂ ਅਖੰਡ ਪਾਠ ਭਗਤ ਧੰਨਾ ਜੱਟ ਜੀ ਦਾ, ਜੋ ਕਿ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜੋ ਕਿ ਮੇਲਾ ਮਨਾਇਆ ਗਿਆ ਹੈ। ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਣ ਕੇ ਮੇਲੇ ਦੇ ਰੌਣਕ ਨੂੰ ਉਹਨਾਂ ਵਧਾਇਆ ਤੇ ਮੇਲੇ ਦੀ ਬਹੁਤ ਬਹੁਤ ਸ਼ਰਧਾ ਭਾਵਨਾ ਨਾਲ ਸੰਗਤ ਨੇ ਸੇਵਾ ਵੀ ਕੀਤੀ ਏ। ਬਹੁਤ ਬਹੁਤ ਅਸੀਂ ਨੌਜਵਾਨ ਮੁੰਡਿਆਂ ਦਾ ਵੀ ਧੰਨਵਾਦ ਕਰਦੇ ਹਾਂ, ਵੀਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮੇਰੇ ਨਾਲ ਸਰਪੰਚ ਗੁਰਵਿੰਦਰ ਸਿੰਘ ਜੀ ਮੌਜੂਦ ਹੈਗੇ ਆ। ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ ਨਗਰ ਕਮਾਲਾ ਬੋਦਲਾ ਵਿੱਚ, ਸਮਾਗਮ ਵੀ ਅੱਜ, ਦੀਵਾਨ ਵੀ ਸਾਰਾ ਦਿਨ ਚੱਲਿਆ, ਕਿ ਕੀ ਕਹਿਣਾ ਚਾਹੋਗੇ?
ਇਹ ਵੇਖੋ ਜੀ, ਅੱਜ 5 ਤਰੀਕ ਤੋਂ ਆਰੰਭ ਹੋ ਕੇ ਜਿਹੜੀ ਲੜੀ ਸ੍ਰੀ ਅਖੰਡ ਪਾਠ ਸਾਹਿਬ ਦੀ, 26ਵੇਂ ਅਖੰਡ ਪਾਠ ਦਾ ਅੱਜ ਭੋਗ ਜਿਹੜਾ ਪਿਆ ਹੈ 13 ਮਾਰਚ ਨੂੰ, ਤੇ ਬੜੀ ਸ਼ਰਧਾ ਭਾਵਨਾ ਨਾਲ ਇਲਾਕੇ ਦੀ ਸੰਗਤ ਅਤੇ ਪਿੰਡ ਦੀ ਸੰਗਤ ਵੱਲੋਂ ਜਿਹੜਾ ਮਨਾਇਆ ਗਿਆ ਹੈ। ਅੱਜ ਭੋਗ ਪੈਣ ਉਪਰੰਤ ਦੀਵਾਨ ਸਜੇ ਆ, ਜਿਹਦੇ ਵਿੱਚ ਮਨਜੀਤ ਸਿੰਘ ਜੀ ਸੋਹੀ, ਬੀਬੀ ਦਲੇਰ ਕੌਰ, ਹੋਰ ਉੱਘੇ ਜਥੇ ਜਿਨ੍ਹਾਂ ਨੇ ਹਾਜ਼ਰੀ ਭਰੀ ਹੈ। ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਮਹਾਂਪੁਰਖ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਉਹਨਾਂ ਨੇ। ਬਾਬਾ ਸ਼ਬੇਗ ਸਿੰਘ ਜੀ ਕਾਸਿਆਂ ਵਾਲੇ ਕੋਈ ਰੁਝੇਵਾਂ ਕਰਕੇ ਨਹੀਂ ਪਹੁੰਚ ਸਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੇ ਆਏ ਮਹਾਂਪੁਰਖਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੀ ਇਲਾਕੇ ਦੀ ਸੰਗਤ ਦਾ ਅਤੇ ਨਗਰ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਣੇ ਹੈਗੇ ਆ। ਮੇਰੇ ਨਾਲ ਮਨਜੀਤ ਸਿੰਘ ਜੀ ਹੈਗੇ ਆ, ਇੱਥੇ ਮੌਜੂਦ ਹੈਗੇ ਆ। ਭਾਈ ਸਾਹਿਬ ਜੀ, ਜਿਹੜਾ ਇੱਥੇ ਇਹ ਸਮਾਗਮ ਕੀਤਾ ਗਿਆ ਭਗਤ ਧੰਨਾ ਜੀ ਤੇ ਜਿਹੜਾ ਪ੍ਰਕਾਸ਼ ਦਿਹਾੜੇ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਸਾਰੇ ਨਗਰਾਂ ਨੇ, ਸਾਰਿਆਂ ਨੇ ਬਹੁਤ ਸਾਡਾ ਇਲਾਕੇ ਦਾ ਸਾਥ ਸਾਰੇ ਇਲਾਕੇ ਨੇ ਦਿੱਤਾ ਹੈ। ਸਾਰੇ ਭੈਣ ਭਰਾਵਾਂ ਨੇ, ਸਾਰੇ ਸਾਡੇ ਨੌਜਵਾਨਾਂ ਨੇ। 5 ਤਰੀਕ ਤੋਂ ਸਾਡੇ ਪਿੰਡ ਲੜੀ ਚੱਲ ਰਹੀ ਆ। ਅੱਜ 13 ਤਰੀਕ ਦੇ ਇੱਕ ਵਿਸ਼ੇ ਜਥੇ, ਸਾਰੇ ਢਾਡੀ ਜਥੇ ਆਏ ਨੇ ਤੇ ਬਹੁਤ ਵਧੀਆ ਦੀਵਾਨ ਸਜਿਆ। ਬਹੁਤ ਇਲਾਕੇ ਨੇ ਸੇਵਾ ਸਾਰੇ ਨੇ ਕੀਤੀ ਆ। ਧੰਨਵਾਦ ਸਾਰੇ ਇਲਾਕੇ ਦਾ, ਗਰਾਹੀਆਂ ਪਹੁੰਚਾਈਆਂ, ਦੁੱਧ ਪਹੁੰਚਾਇਆ, ਲੰਗਰ ਦੀ ਸੇਵਾ ਬਹੁਤ ਤਗੜੀ ਕੀਤੀ ਆ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਈ ਆ ਸਾਡੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਬੜੀ ਸੇਵਾ ਕੀਤੀ ਆ, ਦਿਲੋਂ ਮਨੋਂ ਸਾਰਿਆਂ ਸੇਵਾ ਕੀਤੀ ਆ। ਸਾਰੇ ਪ੍ਰਧਾਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਆ, ਕਿਸੇ ਚੀਜ਼ ਦੀ ਤੋੜ ਨਹੀਂ ਬਾਬੇ ਧੰਨੇ ਆਉਣ ਦਿੱਤੀ। ਬਾਬੇ ਸਵੇਰ ਸਿੰਘ ਨੇ ਸਾਡੇ ਇਹ ਟੱਪ ਲਾਇਆ ਸੀ ਗੁਰਦੁਆਰਾ ਸਾਹਿਬ ਦਾ, ਫਿਰ ਲੰਗਰ ਦੀਵਾਨ ਹਾਲ ਬਣਿਆ ਜੀ। ਬਹੁਤ ਸਾਡੇ ਪਿੰਡ ਨੂੰ ਸਹੂਲਤਾਂ ਮਿਲੀ ਆ ਜੀ। ਅਸੀਂ ਮਹਾਰਾਜ ਨਾਲ ਜੁੜੇ ਆ ਇਸ ਗੱਲ ਨੂੰ। ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਹੜਾ ਇਹ ਸਾਲਾਨਾ ਸਮਾਗਮ ਮਨਾਏ ਗਏ ਅੱਜ 13 ਤਰੀਕ ਨੂੰ, 13 ਮਾਰਚ ਨੂੰ, 11, 12, 13 ਮਾਰਚ ਨੂੰ ਸਾਲਾਨਾ ਜਿਹੜੇ ਇੱਥੇ ਸਮਾਗਮ ਕੀਤੇ ਜਾਂਦੇ ਆ। ਔਰ ਜਿਹੜਾ ਇੱਥੇ ਅੱਜ ਅਖੰਡ ਪਾਠ ਸਾਹਿਬਾਂ ਦੇ ਭੋਗ ਪੈ ਗਏ ਆ। ਭੋਗ ਤੋਂ ਬਾਅਦ ਜਿਹੜਾ ਸਾਰਾ ਦਿਨ ਦੀਵਾਨ ਚੱਲੇ। ਇਹਨਾਂ ਦੀਵਾਨਾਂ ਦੇ ਵਿੱਚ ਜਿਹੜਾ ਰਾਗੀ ਢਾਡੀ ਕਵੀਸ਼ਰ ਪਹੁੰਚੇ। ਸੋ ਇੱਥੇ ਸੰਤ ਮਹਾਂਪੁਰਖ ਵੀ ਪਹੁੰਚੇ, ਖਾਸ ਤੌਰ ਤੇ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ ਔਰ ਨਾਲ ਜਿਹੜਾ ਬਾਬਾ ਜਸਵੰਤ ਸਿੰਘ ਜੀ ਸੋਢੀ ਔਰ ਨਹੀਂ ਬਾਬਾ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ ਔਰ ਇਲਾਕੇ ਭਰ ਦੀਆਂ ਜਿਹੜੀਆਂ ਇੱਥੇ ਸੰਗਤਾਂ ਨੇ ਜਿਹੜਾ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਔਰ ਖਾਸ ਤੌਰ ਤੇ ਸਾਡੇ ਨਗਰ ਦੇ ਨੌਜਵਾਨਾਂ ਨੇ ਜਿਹੜਾ ਸੇਵਾ ਕਰਕੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਪ੍ਰੋਗਰਾਮ ਕਰੀਬ ਆਪਾਂ ਗੱਲ ਕਰਦੇ ਹਾਂ ਤੇ 5 ਤਰੀਕ ਤੋਂ ਲੈ ਕੇ 13 ਤਰੀਕ ਤੱਕ ਲਗਾਤਾਰ ਜਿਹੜਾ ਇੱਥੇ ਅਖੰਡ ਪਾਠ ਸਾਹਿਬ ਹੋਏ ਔਰ ਦਿਨ ਰਾਤ ਸੇਵਾ ਕਰਕੇ ਸਾਡੇ ਪਿੰਡ ਦੇ ਨੌਜਵਾਨਾਂ ਨੇ, ਇਹ ਸਾਰੀ ਕਮੇਟੀ ਨੇ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਸੇਵਾ ਨਿਭਾਈ ਔਰ ਬੜੇ ਵਧੀਆ ਤਰੀਕੇ ਦੇ ਨਾਲ ਇਹ ਸਾਰੇ ਕਾਰਜਾਂ ਨੂੰ ਸਫਲ ਕੀਤਾ। ਸੋ ਇੱਕ ਵਾਰ ਸਾਰੇ ਨਗਰ ਦਾ ਧੰਨਵਾਦ, ਇਲਾਕਾ ਨਿਵਾਸੀਆਂ ਦਾ ਧੰਨਵਾਦ, ਕਿਉਂਕਿ ਇਸ ਚੈਨਲ ਵੀ ਜਿਹੜਾ ਹੈਗਾ Sadi Dharti Sade Lok, ਉਹ ਜਿਹੜਾ ਉਹ ਵੀ ਇਸੇ ਨਗਰ ਦਾ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਤੁਹਾਡਾ ਆਪਣਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ, ਅੱਜ ਤੁਸੀਂ ਧੰਨ ਧੰਨ ਭਗਤ ਜੀ ਦਾ ਜਿਹੜਾ ਇੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਪਿੰਡ ਕਮਾਲਾ ਬੋਦਲਾ, ਉੱਥੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਬਾਬਾ ਜੀ ਦੇ ਇਸ ਪ੍ਰਕਾਸ਼ ਪੁਰਬ ਦੀ ਢੇਰੋਂ ਸ਼ੁਭਕਾਮਨਾਏਂ, ਬਹੁਤ ਬਹੁਤ ਵਧਾਈ। ਜਿਵੇਂ ਸੰਤਾਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ ਆਪਣੀ ਸ਼ਹੀਦੀ ਦਿੱਤੀ ਸੀ, ਗਿਆਨ ਦਿੱਤਾ ਸੀ, ਉਹਨੂੰ ਅਸੀਂ ਆਪਣੇ ਜੀਵਨ 'ਚ ਉਤਾਰ ਕੇ ਅੱਗੇ ਵਧਾਂਗੇ ਤਾਂ ਉਹਨਾਂ ਦੀ ਦਿੱਤੀ ਹੋਈ ਸ਼ਹੀਦੀ ਤੇ ਬਾਬਾ ਧੰਨਾ ਜੀ ਦਾ ਗਿਆਨ ਸਾਡੇ ਕੰਮ ਆਊਗਾ ਤੇ ਸਾਡਾ ਜੀਵਨ ਸੁਧਰੇਗਾ। ਮੈਨੂੰ ਇੰਨਾ ਚੰਗਾ ਲੱਗਿਆ ਕਿ ਇੱਕ ਛੋਟਾ ਜਿਹਾ ਪਿੰਡ ਹੈ ਕਮਾਲਾ।
ਕਮਾਲਾ ਬੋਦਲਾ।
ਕਮਾਲਾ ਬੋਦਲਾ। ਤੋ ਇਹਦੇ 'ਚ ਛੋਟੇ ਜਿਹੇ ਪਿੰਡ 'ਚ ਇਹੋ ਜਿਹਾ ਵਧੀਆ ਕਾਰਜਕ੍ਰਮ ਦੇਖੇ, ਮੈਂ ਤਾਂ ਨਿਹਾਲ ਹੋ ਗਿਆ ਕਿ ਇਹੋ ਜਿਹਾ ਤਾਂ ਸਾਰੇ ਪਿੰਡਾਂ 'ਚ ਜਿੰਨੇ ਗੁਰਦੁਆਰੇ ਸਾਹਿਬ ਨੇ, ਜਿੱਥੇ ਸੰਗਤਾਂ ਹੈ, ਇਹ ਤਾਂ ਕਾਰਜਕ੍ਰਮ ਤਾਂ ਸਾਰੇ ਹੋਣੇ ਚਾਹੀਦੇ। ਸਾਡੇ ਨਈ ਆਉਣ ਵਾਲੀ ਪਨੀਰੀ, ਜਿਹੜੇ ਜਵਾਕ ਨੇ, ਜਿਹੜੇ ਅੱਗੇ ਇਹਦਾ ਭਵਿੱਖ ਹੈ ਦੇਸ਼ ਦਾ, ਉਹਨਾਂ ਨੂੰ ਸਾਡੇ ਸਾਧੂਆਂ ਸੰਤਾਂ ਬਾਰੇ ਤਾਂ ਪਤਾ ਤਾਂ ਲੱਗਣਾ ਚਾਹੀਦਾ। ਤੇ ਇਹ ਸਾਰਾ ਪਿੰਡ ਵਧਾਈ ਦਾ ਪਾਤਰ ਹੈ। ਤੇ ਮੈਂ ਤਾਂ ਬਹੁਤ ਜ਼ਿਆਦਾ ਇਹਨੂੰ ਮੰਨਦਾ ਕਿ ਵੀ ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਥੋੜ੍ਹੇ ਦਿਨ ਪਹਿਲਾਂ ਅਸੀਂ ਆਏ ਸੀ, ਸਾਨੂੰ ਕਿਸੇ ਨੇ ਦੱਸਿਆ ਕਿ ਵੀ ਉੱਥੇ ਇੱਕ ਛੋਟਾ ਜਿਹਾ ਪਿੰਡ ਹੈ ਬਾਰਡਰ ਤੇ, ਉੱਥੇ ਜਾ ਕੇ ਬਾਬਾ ਧੰਨਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਅਸੀਂ ਆਏ ਤਾਂ ਇੱਥੇ ਸੰਗਤ ਨੇ ਸਾਨੂੰ ਸੱਦਿਆ ਤੇ ਅਸੀਂ ਅੱਜ ਬਾਬਾ ਧੰਨਾ ਜੀ ਜਾਗਰਤੀ ਮੰਚ ਸਰਸਾ ਹਰਿਆਣਾ ਵੱਲੋਂ ਆਏ ਹਾਂ ਚੱਲ ਕੇ। ਤੇ ਇੱਥੇ ਆਉਣ ਦੇ ਬਾਅਦ ਅਸੀਂ ਵਿਵਸਥਾ ਦੇਖੀ ਲੰਗਰ ਦੀ, ਸੰਗਤ ਦੀ, ਤੇ ਇਹ ਵਧੀਆ ਵਿਚਾਰ ਚਲੀ ਜਾਂਦੇ, ਸਾਨੂੰ ਬਹੁਤ ਚੰਗਾ ਲੱਗਿਆ। ਤੇ ਅਸੀਂ ਹਰਿਆਣਾ 'ਚ ਜਾ ਕੇ ਇਹੋ ਜਿਹਾ ਕਾਰਜਕ੍ਰਮ ਕਰਾਂਗੇ ਤੇ ਸੰਗਤ ਨੂੰ ਉੱਥੇ ਵੀ ਸੱਦਾਂਗੇ।
ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਕਮਾਲਾ ਬੋਦਲਾ ਤੋਂ ਗੱਲ ਕਰ ਰਹੇ ਹਾਂ। ਨਗਰ ਕਮਾਲਾ ਬੋਦਲਾ ਦੇ ਵਿੱਚ ਅੱਜ ਧੰਨ ਧੰਨ ਜਿਹੜਾ ਭਗਤ ਧੰਨਾ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਸਾਡੇ ਅੱਜ ਨਗਰ ਦੇ ਵਿੱਚ ਮਨਜੀਤ ਸਿੰਘ ਸੋਹੀ ਜੀ, ਜਿਹੜੇ ਕਵੀਸ਼ਰੀ ਜਥਾ ਔਰ ਉਹਨਾਂ ਦੇ ਨਾਲ ਸਾਥੀ ਸਾਰੇ ਆਏ ਇੱਥੇ, ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਮਨਜੀਤ ਸਿੰਘ ਸੋਹੀ ਜੀ, ਅੱਜ ਤੁਸੀਂ ਸਾਡੇ ਨਗਰ 'ਚ ਆਏ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੋ ਸ਼ਬਦ ਕਹਿ ਦਿਓ ਜੀ, ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok ਚੈਨਲ ਤੇ ਜੀ।
ਦੋ ਸ਼ਬਦ ਇਹ ਹੈ ਵੀ Sadi Dharti Sade Lok ਵੱਧ ਤੋਂ ਵੱਧ ਵੀਰ ਸਬਸਕ੍ਰਾਈਬ ਕਰਨ ਚੈਨਲ ਨੂੰ।
ਹਾਂਜੀ, ਹਾਂਜੀ।
ਤਾਂ ਜੋ ਜਿਹੜੇ ਨੇੜੇ ਤੇੜੇ ਦੇ ਪ੍ਰੋਗਰਾਮ ਜਿੱਥੇ ਵੀ ਲਾਈਵ ਕਰਦੇ ਵੀਰ, ਹਾਂਜੀ, ਉਹ ਤੁਸੀਂ ਵੇਖ ਸਕੋ।
ਠੀਕ ਹੈ ਜੀ।
ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਇਹ ਚੈਨਲ ਨੂੰ, Sadi Dharti Sade Lok.
ਹਾਂਜੀ, ਕੁਝ ਹੋ ਜਾਵੇ, ਗੁਣਗੁਣਾਇਆ ਜਾਵੇ ਜੀ, ਜਰੂਰ ਜੀ, ਕਿਉਂਕਿ ਨੌਜਵਾਨ ਦਿਲਾਂ ਦੀ ਧੜਕਣ ਹੋ ਤੁਸੀਂ।
ਪਹਿਲਾਂ ਵੀ ਕਈ ਵਾਲ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ। ਜੋ ਨੀਲੇ ਦੇ ਪੌੜ ਚ ਸਿੰਮਿਆ, ਇਹ ਦਰਿਆ ਨਾ ਸੁੱਕਣਾ ਏ। ਜੋ ਨੀਲੇ ਦੇ ਪੌੜ ਚ ਸਿੰਮਿਆ, ਦੇਗਾਂ ਤੇਗਾਂ ਤੇ ਖੰਡੇ ਦੋ
ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਧਾਰੇ ਰੜਕਣ ਵੈਰੀ ਨੂੰ,
ਬਾਣੀ ਬਾਣਾ ਗੋਲ ਦਮਾਲੇ।
ਸੋ ਸੋਹੀ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਨਗਰ ਦੇ ਵਿੱਚ ਆਏ, ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।